ਇਹ ਵੀ ਓਵੇਂ ਜਿੱਕਰ ਹੀ ਹੈ।
ਠੀਕ ਹੈ।
ਇਹ ਵੀ ਆਪਣੀ ਵਧੀਆ ISI ਮਾਰਕਾ ਲੋਹੇ ਤੋਂ ਤਿਆਰ ਟਾਟੇ ਦੀ ਚਾਦਰ ਨਾਲ ਜੀ। ਇਹ ਕਾਲੀ ਚਾਦਰ ਤੋਂ ਤਿਆਰ ਕਰਦੇ ਆ ਜੀ।
ਠੀਕ ਹੈ।
ਇਹ ਜਿਸਤੀ ਨਹੀਂ ਲਾਉਂਦੇ ਕਿਉਂਕਿ ਉਹ ਜ਼ਿਆਦਾ ਮਜ਼ਬੂਤ ਹੁੰਦੀ ਹੈ ਟਾਟੇ ਦੀ ਚਾਦਰ ਜੀ।
ਪਹਿਲਾਂ ਤੁਹਾਨੂੰ ਦੱਸ ਦਈਏ ਲੋਕੇਸ਼ਨ, ਮਾਨਸਾ ਬਰਨਾਲਾ ਕੈਂਚੀਆਂ। ਆ ਜਿਹੜਾ ਤੁਸੀਂ ਸਕਰੀਨ ਤੇ ਚੌਕ ਦੇਖ ਰਹੇ ਹੋ ਵੱਡਾ, ਇਹ ਮਾਨਸਾ ਬਰਨਾਲਾ ਕੈਂਚੀਆਂ ਦਾ ਚੌਕ ਹੈ। ਤੇ ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ ਇੱਧਰ ਜਾਂਦਾ, ਇਹ ਬਰਨਾਲੇ ਨੂੰ ਜਾਂਦਾ ਹੈ। ਪਰ ਇਹ ਰਸਤੇ ਤੇ ਇੱਧਰ ਖੂੰਜੇ ਤੇ ਦੁਕਾਨ ਹੈ, ਜਿਹੜਾ ਉੱਪਰ ਬੋਰਡ ਲੱਗਿਆ ਹੋਇਆ ਹੈ ਬਲਵਾਨ ਐਗਰੋ। ਆਪਾਂ ਬਾਈ ਨਾਲ ਗੱਲ ਕਰਾਂਗੇ ਜਿਹੜੇ ਇੱਥੋਂ ਦੇ ਓਨਰ ਨੇ। ਇਹਨਾਂ ਦੀ ਮੈਨੂਫੈਕਚਰਿੰਗ ਸਾਰੀ ਆਪਦੀ ਹੈ।
Loading crane.
Loading crane. ਇਹ ਪੰਜਾਬ, ਹਰਿਆਣਾ, ਰਾਜਸਥਾਨ ਨਾਲੋਂ ਰੇਟ ਦਾ ਕਿੰਨਾ ਕੁ ਫਰਕ ਹੈ ਤੁਹਾਡਾ?
ਹਾਂਜੀ ਬਾਈ ਜੀ, ਇੱਕ ਤਾਂ ਇਹ ਹੈ ਦੇਖੋ, ਜਿਹੜਾ ਇਹਦੇ ਤੇ ਅਸੀਂ ਆਇਰਨ ਯੂਜ਼ ਕਰਦੇ ਹਾਂ, ਸਾਰਾ ਟੌਪ ਦਾ ਯੂਜ਼ ਕਰਦੇ ਹਾਂ ਜੀ।
ਮਾਰਕੀਟ ਰੇਟ ਦੀ ਗੱਲ ਕਰੀਏ ਤਾਂ ਕਿੰਨਾ?
ਮਾਰਕੀਟ ਰੇਟ 60-70 ਹਜ਼ਾਰ ਰੁਪਈਆ ਜੀ, ਜਿਵੇਂ ਪਟਿਆਲਾ ਸਾਈਡ ਤੇ ਥੋੜਾ ਜਿਹਾ ਅੱਪ ਰੇਟ ਮੁੰਡੇ ਬਣਾ ਰਹੇ ਆ।
ਠੀਕ ਹੈ।
ਤੇ ਇਸ ਕਰਕੇ ਅਸੀਂ ਨਾ ਇਹਦਾ ਰੇਟ ਰੱਖਿਆ ਹੋਇਆ 50,000 ਰੁਪਈਆ ਜੀ।
ਅੱਛਾ, ਮੈਨੂੰ ਐਂ ਦੱਸੋ ਵੀ ਜਿਹੜੀ ਆਹ ਮਸ਼ੀਨ ਹੈ, ਜਿਹੜਾ ਤਹਾਂ ਲਿਜਾਣ ਵਾਲੀ ਬਾਲਟੀ ਜੀ ਹੁੰਦੀ ਹੈ, ਤੁਸੀਂ ਕਹਿੰਦੇ ਹੋ ਰੇਹੜੀ ਜੀ, ਉਹ ਕਿਹੜੀ ਦਿੰਦੇ ਹੋ, ਕਿੰਨੀਆਂ ਦਿੰਦੇ ਹੋ?
ਹਾਂਜੀ ਬਾਈ ਜੀ। ਉਹ ਬਾਈ ਜੀ, ਆਹ ਦੇਖੋ ਜੀ, ਇਹ ਵੀ ਓਵੇਂ ਜਿੱਕਰ ਹੀ ਹੈ।
ਠੀਕ ਹੈ।
ਇਹ ਵੀ ਆਪਣੀ ਵਧੀਆ ISI ਮਾਰਕਾ ਲੋਹੇ ਤੋਂ ਤਿਆਰ ਟਾਟੇ ਦੀ ਚਾਦਰ ਨਾਲ ਜੀ। ਇਹ ਕਾਲੀ ਚਾਦਰ ਤੋਂ ਤਿਆਰ ਕਰਦੇ ਆ ਜੀ।
ਠੀਕ ਹੈ।
ਇਹ ਜਿਸਤੀ ਨਹੀਂ ਲਾਉਂਦੇ ਕਿਉਂਕਿ ਉਹ ਜ਼ਿਆਦਾ ਮਜ਼ਬੂਤ ਹੁੰਦੀ ਹੈ ਟਾਟੇ ਦੀ ਚਾਦਰ ਜੀ। ਇਹ 'ਚ ਵੀ ਨਵਾਂ ਟਾਇਰ ਟਿਊਬ ਰਿਮ ਜੀ, ਨਵੇਂ ਬੈਰਿੰਗ। ਇਹ ਅਸੀਂ ਸਪੈਸ਼ਲ ਦੋ ਰੇਹੜੀਆਂ 50,000 ਚ ਨਾਲ ਫ੍ਰੀ ਦਿੰਨੇ ਆ ਜੀ।
ਅੱਛਾ, ਆਹ ਮਸ਼ੀਨ ਦੇ ਨਾਲ ਆਹ ਦੋ ਰੇਹੜੀਆਂ ਨਾਲ ਦਿਓ?
ਨਾਲ ਫ੍ਰੀ ਦਿੰਨੇ ਆ ਨਾਲ, ਕਿਉਂਕਿ ਇਹ ਕਈ ਵਾਰੀ ਐਕਸਟਰਾ ਵੀ ਲਾ ਦਿੰਦੇ ਨੇ ਜਾਂ ਹੋਰ ਲਾ ਦਿੰਦੇ ਨੇ ਬਾਈ ਜੀ ਆਪਣੇ, ਤੇ ਅਸੀਂ ਨਾਲ ਹੀ ਦਿੰਨੇ ਆ 50,000 ਰੁਪਏ। ਬਹੁਤ ਜ਼ਿਆਦਾ ਹੈਵੀ ਹੈ ਇਹ। 150 ਫੁੱਟ ਤੋਂ ਰੇਹੜੀ ਡਿੱਗ ਪਈ ਸੀ ਇੱਕ ਬੰਦੇ ਦੀ, ਮਸ਼ੀਨ ਪੁਰਾਣੀ ਸੀ, ਉਹ ਰੇਹੜੀਆਂ ਲੈ ਗਿਆ ਸਾਡੇ ਤੋਂ। ਕੁਛ ਵੀ ਨਹੀਂ ਹੋਇਆ ਬਾਈ ਜੀ, ਕੱਲੀ ਬਸ ਆ ਇੱਥੋਂ ਇੱਕ ਪੱਤੀ ਵਿੰਗੀ ਹੋਈ। ਬਾਕੀ ਇਹ ਹੈ, ਜਿਹੜਾ ਬੰਦਾ ਆਊਗਾ ਸਾਡੇ ਕੋਲੇ, ਵੀਡੀਓ ਦੇਖ ਕੇ ਆਊ, ਕਿਵੇਂ ਵੀ ਆਊ, ਅਸੀਂ ਨਾ ਇੱਕ ਐਟ ਏ ਟਾਈਮ ਦਾ ਕੋਈ ਵੀ ਗਿਫਟ ਨਾਲ ਪੱਕਾ ਹੀ ਹੈ ਜੀ ਸਾਡੇ।
ਨਾਲ ਦਿਓਗੇ? ਕੋਈ ਮਰਜ਼ੀ ਚੀਜ਼ ਲੈ ਕੇ ਉਹਨੂੰ ਗਿਫਟ ਲਾਜ਼ਮੀ।
ਕੋਈ ਮਰਜ਼ੀ ਚੀਜ਼ ਲੈ ਕੇ ਵਗ ਜਾਓ, ਉਹਨੂੰ ਗਿਫਟ ਲਾਜ਼ਮੀ ਦੇਵਾਂਗੇ। ਜਿਹੜੀ ਮਰਜ਼ੀ ਚੀਜ਼ ਤੁਹਾਡੀ ਇਹ ਵੀਡੀਓ ਸ਼ੇਅਰ ਕਰਕੇ ਆ ਜੇ, ਡਾਇਰੈਕਟ ਆ ਜੇ, ਕਿਵੇਂ ਹੀ ਆ ਜੇ, ਅਸੀਂ ਉਹ ਚੀਜ਼ ਨਾਲ ਇੱਕ ਗਿਫਟ ਦੇਵਾਂਗੇ।
ਗਿਫਟ ਦੇਣਾ ਹੀ ਦੇਣਾ। ਹੁਣ ਤੁਸੀਂ ਇਹ ਮਸ਼ੀਨ ਦੀਆਂ ਖੂਬੀਆਂ ਦੱਸੋ ਕੀ ਕੀ ਹੈ?
ਹਾਂਜੀ, ਖੂਬੀਆਂ ਇਹੀ ਹੈ ਬਾਈ ਜੀ, ਇਹ ਜਿੰਨੀਆਂ ਵੀ ਬਿਲਡਿੰਗਾਂ ਬਣਦੀਆਂ, ਸਾਰੀਆਂ ਬਿਲਡਿੰਗਾਂ ਦੇ ਵਿੱਚ ਇਹ ਮਸ਼ੀਨ ਹੈ ਜਿਹੜੀ, ਇਹ ਯੂਜ਼ ਹੁੰਦੀ ਹੈ ਜੀ, ਕਿਉਂਕਿ ਅੱਜ ਕੱਲ ਕਿਸੇ ਤੋਂ ਵੀ ਇੱਟਾਂ, ਬਰੇਤੀ, ਬਜਰੀ ਸੈਕੰਡ ਮੰਜ਼ਲ ਤੇ ਨਹੀਂ ਪਹੁੰਚਾਈ ਅੱਜ ਕੱਲ ਸੈਕੰਡ ਮੰਜ਼ਲ ਤੋਂ ਬਗੈਰ ਕੋਈ ਵੀ ਕੰਮ ਹੁੰਦਾ ਨਹੀਂ ਜੀ।
ਠੀਕ ਹੈ। ਨਹੀਂ ਪਹੁੰਚਾਈ।
ਇਸ ਕਰਕੇ ਸੈਕੰਡ ਮੰਜ਼ਲ ਤੇ ਲੱਗਦੀ ਹੈ ਇਹ ਯੂਜ਼। ਜਿਵੇਂ ਹੁਣ ਜਿੰਨੀਆਂ ਵੀ ਢੂਲੇ ਪੈੜ ਵਾਲੇ ਸਟੋਰ ਹੈ, ਸਭ ਲਈ ਜ਼ਰੂਰੀ ਹੋ ਗਿਆ, ਜਿੰਨੇ ਠੇਕੇਦਾਰ ਭਰਾ ਹੈ ਉਹਨਾਂ ਲਈ ਜ਼ਰੂਰੀ ਹੋ ਗਿਆ, ਜੇ ਕੋਈ ਆਪਦਾ ਕੰਮ ਕਰਦਾ ਮਿਸਤਰੀ ਉਹਦੇ ਲਈ ਵੀ ਜ਼ਰੂਰੀ ਹੋ ਗਿਆ।
ਜੀ।
ਜੇ ਕਿਸੇ ਨੇ ਕਿਰਾਏ ਤੇ ਦੇਣੀ ਹੈ, ਪਟਿਆਲਾ ਸਾਈਡ ਤੋਂ ਸਾਡੇ ਤੋਂ ਬੰਦਾ ਕਿਰਾਏ ਤੇ ਦੇਣ ਵਾਸਤੇ ਲਿਆਂਦਾ, ਉਹਦੇ ਲਈ ਵੀ ਜ਼ਰੂਰੀ ਹੋ ਗਿਆ ਜੀ ਇਹ।
ਠੀਕ ਹੈ।
ਇਸ ਕਰਕੇ ਬਹੁਤ ਜ਼ਿਆਦਾ ਕੰਮ ਦਿੰਦੀ ਹੈ ਜੀ ਇਹ। ਜੇ ਮਤਲਬ ਕਿਰਾਏ ਤੇ ਤਕਰੀਬਨ ਇਹ 15,000, 12 ਤੋਂ 15,000 ਮਹੀਨੇ ਤੇ ਚੜ੍ਹਦੀ ਹੈ ਜੀ।
ਠੀਕ ਹੈ।
ਜੇ ਬੰਦਾ ਇਹਨੂੰ ਲੈ ਗਿਆ ਤੇ 4 ਮਹੀਨਿਆਂ 'ਚ ਇਹ ਆਪਦਾ ਫ੍ਰੀ ਹੋ ਜਾਂਦੀ ਹੈ ਜੀ ਬਿਲਕੁਲ। ਇਹ ਸਿੰਗਲ ਫੇਸ ਮੋਟਰ ਹੈ ਜੀ, ਕੋਈ ਪ੍ਰੋਬਲਮ ਨਹੀਂ, ਇਹਦੇ ਵਿੱਚ ਹੀ ਬ੍ਰੇਕ ਹੈ ਜੀ।
ਠੀਕ ਹੈ।
ਜਿੱਥੇ ਮਰਜ਼ੀ ਰੋਕ ਲਓ। ਵੈਸੇ ਇਹਦੇ ਜਿੰਨੀਆਂ ਮਸ਼ੀਨਾਂ ਆਪਣੇ ਤਿਆਰ ਹੁੰਦੀਆਂ, ਜ਼ਿਆਦਾਤਰ ਉਹਨਾਂ ਦੇ ਐਕਸਟਰਾ ਬ੍ਰੇਕ ਲੱਗਦੇ ਆ ਜੀ।
ਠੀਕ ਹੈ।
ਉਹ ਦੱਬ ਕੇ ਰੋਕਣੀ ਪੈਂਦੀ ਹੈ। ਇਹਦੇ ਵਿੱਚ ਹੀ ਬ੍ਰੇਕ ਹੈ ਜੀ, ਇਹ ਜਿੱਥੇ ਵੀ ਤੁਸੀਂ ਰੋਕ ਲਓ। ਇਹ ਇਹਦੇ ਪੈਨਲ ਸਿਸਟਮ ਲੱਗਿਆ ਬੈਂਟੈਕਸ ਦਾ ਜੀ।
ਜੇ ਆਪਾਂ ਉੱਪਰ ਚੱਕ ਦਾਂਗੇ ਤਾਂ ਉੱਪਰ ਲੈ ਜੂਗੀ ਜੀ, ਜੇ ਨੀਚੇ ਕਰ ਦਾਂਗੇ ਤਾਂ ਇਹ ਨੀਚੇ ਆ ਜੂਗੀ ਜੀ। ਇਹ 50 ਫੁੱਟ ਤਾਰ ਆਪਾਂ ਕੰਪਨੀ ਵੱਲੋਂ ਫ੍ਰੀ ਦਿੰਨੇ ਆ। ਇਹਦੇ ਤੇ 1 ਟਨ ਦੀ ਹੁੱਕ ਲਾ ਕੇ ਦਿੰਨੇ ਆ ਜੀ। 1 ਟਨ ਤੱਕ ਦੀ ਇਹ ਹੁੱਕ ਲੋਡ ਪਾਸ ਹੈ ਜੀ। ਇਹਦੀਆਂ ਖੂਬੀਆਂ ਜੀ ਬਹੁਤ ਜ਼ਿਆਦਾ ਹੈ। ਆਹ ਦੇਖੋ ਜੀ, ਗੇਅਰ ਸਿਸਟਮ ਲੱਗਿਆ ਇਹਦੇ। ਇਹ ਜਿੱਥੇ ਮਰਜ਼ੀ ਰੋਕ ਲਓ ਜੀ, ਇਹਦਾ ਲੌਕ ਸਿਸਟਮ। ਇਹਨੂੰ ਜਿੱਥੇ ਮਰਜ਼ੀ ਇੱਕ ਵਾਰੀ ਸਵੇਰੇ ਚੱਕ ਲਓ ਜੀ ਜਦੋਂ ਚਲਾਉਣੀ ਹੈ, ਕਿਉਂਕਿ ਇਹਦੀ ਟਰਨ ਇੰਨੀ ਵਧੀਆ ਜੀ, ਇਹਨੂੰ ਜਿਵੇਂ ਮਰਜ਼ੀ ਕੰਮ ਲਈ ਜਾਓ, ਇਹਨੂੰ ਬਾਰ-ਬਾਰ ਲਾਉਣ ਦੀ ਲੋੜ ਨਹੀਂ। ਅਦਰਵਾਈਜ਼ ਇਹ ਨਾ ਕੜਾਕ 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 ਅਲੱਗ-ਅਲੱਗ ਲੱਗਦੇ ਰਹਿੰਦੇ ਨੇ। ਫਿਰ ਬਾਕੀ ਦੇਖੋ ਜੀ, ਇਹਦੇ ਵਿੱਚ ਬੈਰਿੰਗ ਹੈ ਜਿਹੜੇ, ਇਹ 11 ਨੰਬਰ ਬੈਰਿੰਗ ਪਾਉਣੇ ਆ ਅਸੀਂ, ਚਾਰ ਸੁਰਾਖਾ। ਇਹਦੇ ਨੀਚੇ ਵੀ ਅਸੀਂ ਬੈਰਿੰਗ ਲਾਉਣੇ ਆ ਜੀ, ਕਿਉਂਕਿ ਟਰਨ ਕਰਨੀ ਬਹੁਤ ਸੌਖੀ ਰਹਿੰਦੀ ਹੈ ਜੀ। ਆਹ ਦੇਖੋ ਜੀ ਤੁਸੀਂ, ਇਹਨੂੰ ਜਵਾਕ ਹੀ ਚਲਾ ਸਕਦਾ, ਜਿੱਥੇ ਮਰਜ਼ੀ ਇਹਨੂੰ ਮਤਲਬ ਰੋਕ ਲਓ, ਜਿੱਥੇ ਮਰਜ਼ੀ ਇਹਨੂੰ ਚਲਾ ਲਓ।
ਠੀਕ ਹੈ।
ਇਹ ਤਿੰਨ ਜਗ੍ਹਾ ਲੌਕ ਪੈ ਜਾਂਦਾ ਜੀ। ਬਾਕੀ ਬਾਈ ਜੀ ਸਹੂਲਤਾਂ ਵਾਸਤੇ ਆਹ ਇਹਦੇ ਇੱਕ ਟੂਲ ਕਿੱਟ ਲਾਈ ਹੋਈ ਹੈ ਅਸੀਂ ਸਪੈਸ਼ਲੀ, ਕਿਉਂਕਿ ਇਹਦੇ 'ਚ ਨਟ ਬੋਲਟ, ਅਸੀਂ ਇਹਦੇ ਨਾਲ ਇੱਕ ਚਾਬੀ ਪਾਨਾ ਫ੍ਰੀ ਦਿੰਨੇ ਆ ਜੀ।
ਠੀਕ ਹੈ ਜੀ।
ਉਹ ਇਸ ਲਈ ਦਿੰਨੇ ਆ ਵੀ ਬਸ ਇਹਨੂੰ ਇਹ ਤਿੰਨ ਜਗ੍ਹਾ ਤੋਂ ਖੁੱਲਦੀ ਹੈ ਜੀ, ਇੱਥੋਂ ਖੁੱਲ ਕੇ, ਉੱਥੋਂ ਖੁੱਲ ਕੇ ਜੀ। ਇਹ ਆ ਸਪੈਸ਼ਲ ਇਹਦੇ ਕੁੰਡੇ ਲੱਗੇ ਹੋਏ ਆ, ਚਾਰ ਜਣੇ ਇਹਨੂੰ ਚੱਕ ਕੇ ਜਿੱਥੇ ਮਰਜ਼ੀ ਤੀਜੀ ਮੰਜ਼ਿਲ ਤੇ, ਚੌਥੀ ਤੇ ਫਿੱਟ ਕਰ ਲਓ ਜੀ। ਇਹ ਇੱਥੋਂ ਐਂ ਫਿੱਟ ਨਿਕਲ ਆਉਂਦੀ ਜੀ, ਇੱਕੋ ਹੀ ਚਾਬੀ ਪਾਨੇ ਨਾਲ ਫਿੱਟ ਹੋ ਜਾਂਦੀ ਹੈ। ਬਾਕੀ ਅਸੀਂ ਇਹਦੇ ਆ ਸਪੈਸ਼ਲ ਬਾਸਕਟ ਲਾਈ ਹੈ ਜੀ, ਦੇਖੋ। ਇਹ ਬੈਲੈਂਸ ਬਾਸਕਟ ਹੈ ਬਾਈ ਜੀ।
ਠੀਕ ਹੈ।
ਇਹ ਨਹੀਂ ਮਤਲਬ ਕਈ ਵਾਰੀ ਨਾ ਇੱਥੇ ਤਾਰਾਂ ਜੀਆਂ ਜਾਂ ਹੋਰ ਸਿਸਟਮ ਅਗੜਾ ਦੁਗੜਾ ਜਿਹਾ ਹੁੰਦਾ ਹੈ। ਇਹ ਬੈਲੈਂਸ ਬਾਸਕਟ ਹੈ, ਇਹਦੇ ਵਿੱਚ ਆਪਾਂ ਬਜਰੀ ਪਾ ਲਓ, ਇੱਟਾਂ ਪਾ ਲਓ, ਉਹ ਅਸੀਂ ਆਪਦੀ ਕੰਪਨੀ ਦੇ ਹਿਸਾਬ ਨਾਲ ਬੈਲੈਂਸ ਬਣਾ ਕੇ ਲਾਈ ਹੋਈ ਹੈ। ਇਹ ਇਹਦੀ ਦੇਖੋ ਟੋਕਰੀ ਹੈ ਜੀ, ਇਹ ਇਹਦੇ ਛੱਤ ਲਾਈ ਹੋਈ ਹੈ, ਇਹ ਮੀਂਹ 'ਚ ਖੜੀ ਰਵੇ ਕੋਈ ਪ੍ਰੋਬਲਮ ਨਹੀਂ ਜੀ। ਇੱਧਰ ਇਹਦੇ ਤੇ ਸੁੱਚ ਦੇ ਉੱਤੇ ਦੇਖੋ, ਅਸੀਂ ਕੰਪਨੀ ਵੱਲੋਂ ਹੀ ਫੈਸਿਲਿਟੀ ਦਿੱਤੀ ਹੈ, ਨਹੀਂ ਬੰਦਾ ਬੋਰੀਆਂ ਪਾਉਂਦਾ, ਪੱਲੀਆਂ ਪਾਉਂਦਾ ਜੀ, ਇਹ ਕੁਛ ਕਰਨ ਦੀ ਲੋੜ ਨਹੀਂ। ਤੁਸੀਂ ਸ਼ਾਮ ਨੂੰ ਐਂ ਖੜਾ ਜਾਓ, ਤੁਹਾਨੂੰ ਇਹ ਦਿੱਕਤ ਨਹੀਂ ਵੀ ਆਪਣੀ ਮਸ਼ੀਨ ਬਾਹਰੇ ਖੜੀ ਹੈ, ਸਾਰੀ ਰਾਤ ਮੀਂਹ ਪੈ ਗਿਆ, ਤੜਕੇ ਨੂੰ ਕੋਈ ਪ੍ਰੋਬਲਮ ਆ ਜਾਊਗੀ ਜੀ। ਇਹ ਅਸੀਂ ਪਹਿਲਾਂ ਹੀ ਇਹ ਸਿਸਟਮ ਕਰਕੇ ਦਿੱਤਾ ਜੀ। ਉਹ ਸਾਹਮਣੇ ਹੈ ਜੀ, ਵੈਸੇ ਹੀ ਬਣਾ ਕੇ ਕਈ ਵਾਰੀ ਪਾ ਦਿੰਦੇ ਆ ਆਪਣੇ, ਸਾਰੇ ਹੀ ਚੱਲਦਾ ਜੀ ਕੰਮ। ਇਹ ਘੱਟੋ ਘੱਟ ਹੀ 1000 ਰੁਪਏ ਦੀ ਇਹ ਰੀਲ ਹੈ ਜੀ।
ਜਿਹੜੀ ਤੁਸੀਂ ਨਾਲ ਦਿੰਦੇ ਹੋ?
ਹਾਂ, ਇਹਦੇ 'ਚ ਤਾਰ ਵੱਢਣ ਦੀ ਪ੍ਰੋਬਲਮ ਨਹੀਂ ਆਉਂਦੀ, 20 ਸਾਲ ਤਾਰ ਚੱਲੀ ਜਾਵੇ ਜੀ।
ਠੀਕ ਹੈ।
ਉਹ ਸਟੀਲ ਦੀ ਅਸੀਂ ਸਪੈਸ਼ਲ ਮੰਗਵਾ ਕੇ ਆਪਦੀ ਕੰਪਨੀ ਵੱਲੋਂ ਬਣਵਾ ਕੇ ਪਾਉਂਦੇ ਆ ਜੀ। ਇਹਦੀਆਂ ਤਾਂ ਖੂਬੀਆਂ ਜਿੰਨੀਆਂ ਮਰਜ਼ੀ ਹੈ ਜੀ, ਬਹੁਤ ਜਿੰਨੀਆਂ ਗਿਣਾ ਦਈਏ ਫਿਰ ਵੀ ਘੱਟ ਰਹਿਣਗੀਆਂ ਜੀ, ਕਿਉਂਕਿ ਅਸੀਂ ਤਾਂ ਇਸੇ ਤੇ ਫੋਰਸ ਕੀਤਾ ਹੋਇਆ ਜੀ। ਸਾਡੀ ਇਹ ਇੰਨੀ ਕਾਮਯਾਬ ਹੋ ਗਈ ਜੀ। ਬਾਈ ਜੀ, ਅਸੀਂ ਕੰਮ ਸਾਡਾ ਬਹੁਤ ਪੁਰਾਣਾ ਹੈ ਬਾਈ ਜੀ ਦਾ, 40 ਸਾਲ ਪੁਰਾਣਾ ਕੰਮ ਹੈ। ਅਸੀਂ ਮਾਰਕੀਟ 'ਚ ਨਵੇਂ ਨਵੇਂ ਸਿਸਟਮਾਂ 'ਚ ਤੁਹਾਨੂੰ ਹੋਰ ਵੀ ਦਿਖਾਵਾਂਗੇ, ਵੜਦੇ ਆ ਜੀ। ਇਹ ਅਸੀਂ ਇਸ ਲਈ ਤਿਆਰ ਕੀਤੀ ਹੈ, ਸਾਨੂੰ ਇੱਕ ਵੀ ਲਾਂਭਾ ਨਹੀਂ ਆਇਆ ਜੀ।
ਠੀਕ ਹੈ, ਇੱਕ ਵੀ।
ਹਾਂ, ਇਸੇ ਕਰਕੇ ਸਾਡਾ ਐਡਾ ਕੌਨਫੀਡੈਂਸ ਹੈ ਜੀ। ਮੋਟਰ ਅਸੀਂ ਗਾਰੰਟੀ ਕਰਤੀ ਕਿਉਂਕਿ ਲਾਂਭਾ ਹੀ ਨਹੀਂ ਜੀ।
ਤਾਂ ਦੋਸਤੋ, ਜਿਹੜੇ ਦੂਜੀ ਤੀਜੀ ਮੰਜ਼ਿਲ ਤੇ ਲੈਂਟਰ ਪਾਉਣਾ ਹੋਵੇ ਤਾਂ ਵਜਨ ਵਾਲਾ ਸਮਾਨ ਚੜਾਉਣਾ ਹੋਵੇ, ਜਿਵੇਂ ਬਜਰੀ, ਬਰੇਤੀ, ਸੀਮੈਂਟ, ਤਾਂ ਆਹ ਮਸ਼ੀਨ ਹੈ ਜਿਹੜਾ 100 ਬੰਦਿਆਂ ਦਾ ਕੰਮ ਉਹ ਮਸ਼ੀਨ ਇਕੱਲੀ ਕਰਦੀ ਹੈ। ਰੇਟ ਕੁਝ ਵੀ ਨਹੀਂ। ਜੇ 100 ਬੰਦਾ ਲੇਬਰ ਤੇ ਲੈ ਕੇ ਜਾਣਾ ਹੋਵੇ ਤਾਂ ਇੱਕ ਦਿਨ ਦਾ ਖਰਚਾ 70-80 ਹਜ਼ਾਰ ਰੁਪਇਆ ਹੋ ਜਾਂਦਾ ਹੈ। ਆਹ ਮਸ਼ੀਨ ਦਾ ਰੇਟ ਸਿਰਫ 50,000 ਰੁਪਇਆ ਹੈ। ਤੁਸੀਂ ਕਿਰਾਏ ਤੇ ਵੀ ਦੇ ਸਕਦੇ ਹੋ ਤੇ ਠੇਕੇਦਾਰਾਂ ਵਾਸਤੇ ਜਾਂ ਢੂਲੇ ਪੈੜਾਂ ਵਾਲਿਆਂ ਵਾਸਤੇ ਇੱਕ ਤੋਹਫਾ ਹੈ, ਸਪੈਸ਼ਲ ਗਿਫਟ ਸਮਝ ਲਓ। ਜਿਹੜਾ ਹੁਣ ਆਹ ਸਿਲੰਡਰ ਪਿਆ, ਤੁਸੀਂ ਇਹਦਾ ਸਟੈਂਡ ਬਣਾਇਆ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਘਰੇ ਆਮ ਬੁੜੀਆਂ ਤੋਂ ਸਿਲੰਡਰ ਚੱਕਿਆ ਨਹੀਂ ਜਾਂਦਾ।
ਬਿਲਕੁਲ ਜੀ, ਬਿਲਕੁਲ।
ਤੇ ਆਹ ਹੁੱਕ ਤੁਸੀਂ ਬਣਾਈ ਹੈ ਜਿਹੜੀ, ਇਹਨੂੰ ਐਂ ਚੱਕਦੇ ਹੋ?
ਬਿਲਕੁਲ ਜੀ, ਬਿਲਕੁਲ।
ਜਿੱਥੇ ਮਰਜ਼ੀ ਲੈ ਜਾਓ।
ਜਿੱਥੇ ਮਰਜ਼ੀ, ਇਹਨੂੰ ਬੱਚਾ ਹੀ ਰੋੜ੍ਹ ਸਕਦਾ ਜੀ।
ਤਾਂ ਦੋਸਤੋ, ਬੱਚਾ, ਬਜ਼ੁਰਗ, ਔਰਤ ਇਹਨੂੰ ਕੋਈ ਵੀ ਰੋੜ ਸਕਦਾ ਹੈ। ਜਿੱਥੇ ਸਿਲੰਡਰ ਰੱਖਣਾ ਹੈ, ਇਹਨੂੰ ਇਸ ਤਰ੍ਹਾਂ ਸਿਲੰਡਰ ਨੂੰ ਰੱਖਿਆ, ਹੁੱਕ ਕੱਢੀ, ਆਹ ਹੁੱਕ ਸਾਈਡ ਤੇ ਲੈ ਗਏ, ਜਿੱਥੇ ਮਰਜ਼ੀ ਲੈ ਗਏ ਚੱਕ ਕੇ। ਇਹਦਾ ਕੋਈ ਵਜ਼ਨ ਨਹੀਂ। ਆਹ ਦੇਖ ਲਓ, ਬੱਚਾ ਵੀ ਚਲਾ ਸਕਦਾ, ਬਜ਼ੁਰਗ ਵੀ, ਔਰਤ ਵੀ। ਇਹ ਕੀ ਚੀਜ਼ ਹੈ?
ਇਹਨੂੰ ਅਸੀਂ ਤਾਂ ਜੀ ਵੈਸੇ ਮਤਲਬ ਕੁਛ ਮਰਜ਼ੀ ਕਹਿ ਲਓ, ਪਰ ਅਸੀਂ ਆਪਦਾ ਜਿਵੇਂ ਸਟੈਂਡਰਡ ਜਿਹਾ ਨਾਂ ਹੈ ਸਾਡਾ, ਅਸੀਂ ਇਹਨੂੰ ਮਿੰਨੀ ਟਰਾਲੀ ਲਿਫਟ ਵਾਲੀ ਕਹਿੰਦੇ ਆ ਜੀ।
ਮਿੰਨੀ ਟਰਾਲੀ ਲਿਫਟ ਵਾਲੀ।
ਲਿਫਟ ਵਾਲੀ, ਹਾਂਜੀ ਹਾਂਜੀ, ਕਿਉਂਕਿ ਮਾਰਕੀਟ 'ਚ ਤਾਂ ਤੁਹਾਨੂੰ ਪਤਾ ਇਹਦੇ ਬਹੁਤ ਨਾਂ ਹੈ ਜੀ। ਕੋਈ ਕਹਿੰਦਾ ਜੀ ਕੂੜਾ ਸਿੱਟਣ ਵਾਲੀ, ਕੋਈ ਕਹਿੰਦਾ ਕਾਸੇ ਵਾਲੀ। ਅਸੀਂ ਆਪਦਾ ਸਟੈਂਡਰਡ ਦਾ ਨਾਂ ਹੀ ਰੱਖਿਆ, ਅਗਲਾ ਕੰਮ ਜੋ ਮਰਜ਼ੀ ਲਈ ਜਾਵੇ।
ਠੀਕ ਹੈ।
ਇਹਦੇ ਵੀ ਅਸੀਂ ਸਪੈਸ਼ਲੀ ਦੇਖੋ ਬਾਈ ਜੀ, ਇਹਦੇ ਤੇ ਅਸੀਂ ਆਇਰਨ ਹੈ ਜਿਹੜਾ ਜੀ, ਉਹ ਸਟੇਨਲੈਸ ਯੂਜ਼ ਕਰਦੇ ਹਾਂ, ਜਿਸਤੀ ਚਾਦਰ ਯੂਜ਼ ਕਰਦੇ ਆ, ISI ਮਾਰਕਾ ਟਾਟਾ ਕੰਪਨੀ ਦੀ, ਠੀਕ ਹੈ ਜੀ। ਇਹਦਾ ਵੀ ਅਸੀਂ ਜਿਵੇਂ ਉਹ ਸਾਡੀ ਮਸ਼ੀਨ ਦਾ, ਇਹਦਾ ਵੀ ਅਸੀਂ ਨਾ ਅਸੀਂ ਹਰ ਇੱਕ ਚੀਜ਼ ਦਾ ਇਹ ਖਿਆਲ ਰੱਖਿਆ ਵੀ ਵਧੀਆ ਤੋਂ ਵਧੀਆ ਆਇਰਨ ਲਾ ਕੇ, ਵਧੀਆ ਤੋਂ ਵਧੀਆ ਸਾਡੇ ਫੋਰਮੈਨ ਸਾਹਿਬ ਇਹਨੂੰ ਤਿਆਰ ਕਰਦੇ ਆ ਜੀ। ਇਹਨੂੰ ਪਾਣੀ ਦੀ ਭਰ ਕੇ ਖੜਾ ਦਿਓ, ਤੁਪਕਾ ਨਹੀਂ ਡੁੱਲਦਾ ਜੀ।
ਅੱਛਾ।
ਨਵਾਂ ਟਾਇਰ, ਟਿਊਬ, ਬੈਰਿੰਗ ਨਵੇਂ ਜੀ, ਨਵੀਂ ਹੱਬ, ਸਾਰਾ A to Z system ਨਵਾਂ ਜੀ।
ਲਿਫਟ ਵੀ ਲੱਗੀ ਹੋਊ ਫਿਰ ਥੱਲੇ?
ਲਿਫਟ ਲੱਗੀ ਹੈ ਜੀ, ਇਧਰ ਲੌਕ ਵੀ ਲੱਗੇ ਆ।
ਅੱਛਾ।
ਹਾਂ, ਜਿਵੇਂ ਹੁਣ ਐ ਬੱਚਾ ਇਹਨੂੰ ਰੋੜ ਕੇ ਲਿਆਂਦਾ, ਐ ਜਾਂਦੀ ਨਹੀਂ, ਇਧਰੋਂ ਮਾੜਾ ਲੌਕ ਚੱਕੋ ਜੀ, ਬਸ ਇਹਨੂੰ ਓਪਨ ਕਰ ਦਿਓ ਜੀ ਬਸ।
ਐਂ ਕਰ ਦਿਓ। ਠੀਕ ਹੈ।
ਇਹ ਸਿਸਟਮ ਹੈ ਜੀ।
ਇਹ ਸਿਸਟਮ ਆ, ਲਿਫਟ ਲੱਗੀ ਹੋਈ ਹੈ।
ਲਿਫਟ ਲੱਗੀ ਹੈ ਜੀ।
ਬੱਚਾ, ਬਜ਼ੁਰਗ, ਔਰਤ ਕੋਈ ਵੀ ਇਹਨੂੰ ਆਰਾਮਦਾਰੀ ਨਾਲ ਲਿਜਾ ਸਕਦਾ।
ਕੋਈ ਵੀ ਇਹਨੂੰ ਲਿਜਾ ਆਰਾਮਦਾਰੀ ਨਾਲ ਲਿਜਾ ਸਕਦਾ। ਇਹਦੀ ਬੜੀ ਲੰਬੀ ਲਾਈਫ ਹੈ ਜੀ।
ਠੀਕ ਹੈ।
ਕਿਉਂਕਿ ਨਵਾਂ ਟਾਇਰ ਟਿਊਬ ਹੈ, 8-10 ਸਾਲ ਇਹਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਹੁਣ ਕੱਖ ਕੰਡਾ ਲਿਆਉਣਾ ਖੇਤੋਂ ਇੱਕ ਦੋ ਪਸ਼ੂਆਂ ਦਾ, ਤੇ ਇਹ ਵੀ ਜ਼ਿਆਦਾ ਕੰਮ ਕਰਦੀ ਹੈ, ਮਿਸਤਰੀਆਂ ਕੋਲੇ ਕੰਮ ਕਰਦੀ ਹੈ।
ਠੀਕ ਹੈ।
ਇੱਕ ਇਹ ਅਸੀਂ ਇਹਦਾ ਨਾਮ ਰੇੜਾ ਧਰਿਆ ਜੀ ਸਿੱਧਾ ਹੀ।
ਠੀਕ ਹੈ।
ਇਹ ਹੈ ਜੀ ਆਪਣੇ ਕੋਲੇ, ਇਹਦੀ ਵੀ ਕੁਆਲਿਟੀ ਉਹੀ ਹੈ ਬਾਈ ਜੀ, ਨਵਾਂ ਟਾਇਰ, ਟਿਊਬ, ਬੈਰਿੰਗ ਨਵੇਂ। ਇਹਦੇ ਤੇ ਵੀ ਤੁਹਾਨੂੰ ਜਿਹੜਾ ਲੋਹਾ ਲਾਇਆ ਉਹ ISI ਮਾਰਕਾ ਕਾਮਧੇਨੂ ਕੰਪਨੀ ਦਾ ਲਾਉਣੇ ਆ ਜੀ ਅਸੀਂ। ਇਹ ਦੁਰਮਟ ਹੈ ਜੀ, ਇਹ ਤਾਂ ਇਹਦਾ ਵੀ ਕੰਮ ਦਾ 20 ਬੰਦੇ ਵੀ ਨਹੀਂ ਇਹਦੇ ਬਰਾਬਰ ਕੰਮ ਕਰ ਸਕਦੇ ਜੀ।
ਠੀਕ ਹੈ।
ਲਗਭਗ ਇਹ 1 ਟਨ ਦੇ ਲਗਭਗ, ਪੌਣੇ ਟਨ ਦੇ ਲਗਭਗ ਇੱਕ ਸੱਟ ਮਾਰਦਾ ਹੈ। 1 ਮਿੰਟ ਦੇ ਵਿੱਚ ਇਹ 30 ਤੋਂ 35 ਸੱਟਾਂ ਮਾਰ ਦਿੰਦਾ ਜੀ।
ਠੀਕ ਹੈ।
ਤੇ ਇਹਦੇ 'ਚ ਵੀ ਉਹੀ 2 ਹਾਰਸ ਪਾਵਰ ਦੀ ਮੋਟਰ ਹੈ, ਗੁੱਡ, ਪੂਰਾ ਵਧੀਆ ਆਇਰਨ ਯੂਜ਼ ਕੀਤਾ ਜੀ। ਸਭ ਚੀਜ਼ ਦੀ ਇਹਦੀ ਗਾਰੰਟੀ ਹੈ। ਰਿਵਰਸ ਫਾਰਵਰਡ ਹੈ ਜੀ, ਇੱਕੋ ਗੇਅਰ ਨਾਲ ਇਹ ਗਾਹਾਂ ਤੁਰਿਆ ਜਾਊ। ਬੇਸ਼ੱਕ ਤੁਸੀਂ 200 ਫੁੱਟ ਲੈ ਜਾਓ, ਇੱਥੋਂ ਹੀ ਗੇਅਰ ਦੀ ਟਰਨ ਕਰ ਦਿਓ, ਆਪ ਹੀ ਉਹ ਉਸੇ ਲਾਈਨ 'ਚ ਹੀ ਵਾਪਸ ਤੁਰਿਆ ਆਊ। ਇਹਦੀ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ, ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਹੋਇਆ ਜੀ। ਨਵੇਂ ਇਹਦੇ 'ਚ ਥੋੜੇ ਹੈਵੀ ਲੱਗਦੇ ਆ ਟਾਇਰ ਟਿਊਬ ਜੀ।
ਠੀਕ ਹੈ।
ਹਾਂ, ਕਿਉਂਕਿ ਥੋੜਾ ਜਿਹਾ ਵਜਨ ਵੱਧ ਹੁੰਦਾ ਹੈ, ਸਟ੍ਰੋਕ ਵੀ ਵੱਡੀ ਮਾਰਦਾ ਹੈ। ਇਹਦੇ 'ਚ ਵੀ ਨਵਾਂ ਟਾਇਰ, ਟਿਊਬ, ਰਿਮ, ਸਭ ਕੁਝ ਨਵਾਂ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਵੀ ਆਪਣੀ ਮੈਨੂਫੈਕਚਰਿੰਗ ਹੈ ਜੀ। ਇਹ ਤਾਂ 2010 ਦੇ ਵਿੱਚ ਤਕਰੀਬਨ ਤਕਰੀਬਨ ਬਾਈ ਜੀ ਐਂ ਮੰਨ ਲਓ ਆਪਣੀਆਂ ਐਡਾਂ ਦੇਖੀਆਂ ਹੋਣਗੀਆਂ, ਕਾਢ ਹੀ ਆਪਣੀ ਹੈ।
ਅੱਛਾ, ਕਾਢ ਹੀ ਤੁਸੀਂ ਕੱਢੀ ਹੈ। ਹੋਰ ਆਪਣੇ ਕੋਲੇ ਕੀ ਕੀ ਆਈਟਮ ਤਿਆਰ ਹੈ ਜੀ?
ਹੋਰ ਬਾਈ ਜੀ, ਇਹ ਬਸ ਘਰੇਲੂ ਯੂਜ਼ ਆਉਣ ਵਾਲਾ ਸਿਸਟਮ ਜੀ। ਹੁਣ ਆਪਣੇ
ਜਿਵੇਂ ਆਹ ਬੂਟੇ ਲਾਉਣ ਵਾਲਾ ਬਰਮਾ ਹੋ ਗਿਆ।
ਬੂਟੇ ਲਾਉਣ ਵਾਲਾ ਬਰਮਾ ਹੋ ਗਿਆ। ਆਹ ਜ਼ਿਮੀਂਦਾਰਾਂ ਭਰਾਵਾਂ ਦਾ ਜਿਵੇਂ ਖੱਬਲ ਰੋਲਣੀ, ਜੋ ਮਰਜੀ, ਇਹ ਆਪਣਾ ਘਰਾਂ 'ਚ ਯੂਜ਼ ਆਉਣ ਵਾਲਾ, ਸਾਨੂੰ ਪਤਾ ਹੀ ਹੈ ਕੀ ਸਿਸਟਮ ਹੈ ਜੀ।